ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਪੰਜਾਬ ਦੇ ਉਸ ਧਾਕੜ ਰੇਡਰ ਦੀ, ਜਿਹਦੀ ਰਫ਼ਤਾਰ ਦੇ ਅੱਗੇ ਵੱਡੇ ਵੱਡੇ ਜਾਫੀ ਪਾਣੀ ਭਰਦੇ ਨੇ, ਜਿਹਨੂੰ ਕਬੱਡੀ ਦਾ ਤੂਫਾਨੀ ਰੇਡਰ ਕਿਹਾ ਜਾਂਦਾ ਹੈ। ਨਾਮ ਹੈ ਬੁੱਲਟ ਖੀਰਾਂਵਾਲੀ। ਜਦੋਂ ਇਹ ਮੈਦਾਨ 'ਚ ਰੇਡਾਂ ਪਾਉਂਦਾ ਹੈ ਤਾਂ ਕਮੈਂਟੇਟਰ ਵੀ ਕਹਿ ਉੱਠਦੇ ਨੇ ਕਿ ਬੁਲਟ ਨੂੰ ਫੜਨਾ ਮਜ਼ਾਕ ਥੋੜ੍ਹੀ ਹੈ। ਅੱਜ ਦੀ ਵੀਡੀਓ 'ਚ ਅਸੀਂ ਬੁਲਟ ਦੇ ਮੁੱਢਲੇ ਜੀਵਨ ਤੋਂ ਲੈ ਕੇ ਉਸਦੇ ਸਟਾਰ ਬਣਨ ਤੱਕ ਦਾ ਪੂਰਾ ਸਫ਼ਰ ਸਾਂਝਾ ਕਰਾਂਗੇ, ਸੋ ਵੀਡੀਓ ਦੇ ਅੰਤ ਤੱਕ ਜੁੜੇ ਰਹੋ। ਸਤਿ ਸ੍ਰੀ ਅਕਾਲ ਦੋਸਤੋ, ਜੇ ਤੁਸੀਂ ਵੀ ਨਵੇਂ ਹੋ ਤਾਂ ਸਾਡੇ ਚੈਨਲ Raula Junction ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਬੁੱਲਟ ਖੀਰਾਂਵਾਲੀ ਦਾ ਅਸਲ ਨਾਮ ਹਰਮਨਦੀਪ ਸਿੰਘ ਹੈ। ਇਹਨਾਂ ਦਾ ਜਨਮ ਜ਼ਿਲ੍ਹਾ ਕਪੂਰਥਲਾ ਦੇ ਪਿੰਡ ਖੀਰਾਂਵਾਲੀ ਵਿੱਚ ਹੋਇਆ। ਖੇਡਾਂ ਇਹਨਾਂ ਨੂੰ ਵਿਰਾਸਤ ਵਿੱਚ ਮਿਲੀਆਂ ਨੇ। ਇਹਨਾਂ ਦੇ ਪਿਤਾ ਤੇ ਦਾਦਾ ਤਰਸੇਮ ਸਿੰਘ ਖੇਡਾਂ ਦੇ ਬਹੁਤ ਸ਼ੌਕੀਨ ਰਹੇ ਨੇ ਤੇ ਦਾਦਾ ਜੀ ਖੁਦ ਭਲਵਾਨੀ ਕਰਦੇ ਸਨ। ਇਸੇ ਘਰੇਲੂ ਮਾਹੌਲ ਸਦਕਾ ਹਰਮਨ ਦਾ ਝੁਕਾਅ ਬਚਪਨ ਤੋਂ ਹੀ ਕਬੱਡੀ ਵੱਲ ਹੋ ਗਿਆ। ਹੁਣ ਗੱਲ ਕਰਦੇ ਹਾਂ ਹਰਮਨ ਦਾ ਨਾਂ ਬੁਲਟ ਕਿਵੇਂ ਪਿਆ। ਦੋਸਤੋ, ਹਰਮਨ ਦਾ ਨਾਂ ਬੁਲਟ ਪੈਣ ਪਿੱਛੇ ਇੱਕ ਦਿਲਚਸਪ ਕਹਾਣੀ ਹੈ। ਇੱਕ ਵਾਰ ਜਦੋਂ ਉਹ ਆਪਣੇ ਪਿੰਡ ਦੇ ਨੇੜੇ ਟੂਰਨਾਮੈਂਟ ਖੇਡਣ ਗਏ ਤਾਂ ਉਹਨਾਂ ਦੀ ਤੇਜ਼ ਰਫ਼ਤਾਰ ਦੇਖ ਕੇ ਉਹਨਾਂ ਦੇ ਇੱਕ ਖਾਸ ਮਿੱਤਰ ਨੇ ਉਹਨਾਂ ਨੂੰ ਬੁਲਟ ਕਹਿਣਾ ਸ਼ੁਰੂ ਕਰ ਦਿੱਤਾ। ਇਹ ਨਾਂ ਉਹਨਾਂ ਲਈ ਇੱਕ ਲੱਕੀ ਰਿਹਾ ਕਿ ਅੱਜ ਦੁਨੀਆ ਉਹਨਾਂ ਨੂੰ ਅਸਲ ਨਾਂ ਨਾਲੋਂ ਨਹੀਂ, ਬੁੱਲਟ ਖੀਰਾਂਵਾਲੀ ਦੇ ਨਾਂ ਨਾਲ ਵੱਧ ਜਾਣਦੀ ਹੈ। ਬੁਲਟ ਨੇ ਆਪਣੀ ਕੈਰੀਅਰ ਦੀ ਸ਼ੁਰੂਆਤ ਲਗਭਗ 8-9 ਸਾਲ ਪਹਿਲਾਂ ਬਹਿਰੀਲ ਦੇ ਮੈਦਾਨ ਤੋਂ ਕੀਤੀ ਸੀ। ਪਹਿਲਾਂ ਵਜਨੀ ਕਬੱਡੀ ਵਿੱਚ ਆਪਣਾ ਲੋਹਾ ਮਨਵਾਇਆ ਤੇ ਫਿਰ ਓਪਨ ਕਬੱਡੀ ਵਿੱਚ ਕਦਮ ਰੱਖਿਆ। ਬੁਲਟ ਮਸ਼ਹੂਰ ਜਾਫੀ Yada Surkhpuria ਨੂੰ ਆਪਣਾ ਉਸਤਾਦ ਮੰਨਦੇ ਹਨ। ਇਹ ਉਹਨਾਂ ਦੀ ਖੁਸ਼ਕਿਸਮਤੀ ਹੈ ਕਿ ਅੱਜ ਉਹ ਆਪਣੇ ਗੁਰੂ ਦੇ ਨਾਲ ਹੀ ਦੁਆਬਾ ਵਾਰੀਅਰਸ ਸੁਰਖਪੁਰ ਦੀ ਟੀਮ ਵੱਲੋਂ ਖੇਡਦੇ ਹਨ। ਖੇਡਣ ਦਾ ਅੰਦਾਜ਼ ਤੇ ਵਿਦੇਸ਼ੀ ਦੌਰੇ। ਬੁਲਟ ਦੀ ਖਾਸੀਅਤ ਉਸ ਦਾ ਤੇਜ਼ ਹੈਡ ਟੱਚ ਤੇ ਲਚੀਲਾ ਸਰੀਰ ਹੈ। ਉਹ ਅੱਖ ਦੇ ਫੋਰੇ ਵਿੱਚ ਜਾਫੀ ਨੂੰ ਟੱਚ ਕਰਕੇ ਨਿਕਲਣ ਦੀ ਮੁਹਾਰਤ ਰੱਖਦਾ ਹੈ। ਇਸੇ ਖੇਡ ਸਦਕਾ ਉਹਨਾਂ ਨੇ ਕੈਨੇਡਾ, ਆਸਟ੍ਰੇਲੀਆ, ਇੰਗਲੈਂਡ ਤੇ ਦੁਬਈ ਵਰਗੇ ਦੇਸ਼ਾਂ ਵਿੱਚ ਜਾ ਕੇ ਪੰਜਾਬ ਦਾ ਨਾਮ ਰੋਸ਼ਨ ਕੀਤਾ। ਜੇ ਗੱਲ ਕਰੀਏ ਇਨਾਮਾਂ ਦੀ ਤਾਂ ਬੁਲਟ ਦਾ ਘਰ ਟਰੋਫੀਆਂ ਨਾਲ ਭਰਿਆ ਪਿਆ ਹੈ। ਵੱਡੇ ਵੱਡੇ ਇਨਾਮਾਂ ਦੀ ਗੱਲ ਕਰੀਏ ਤਾਂ ਥਾਰ, ਜੀਪ, ਕਾਰਾਂ ਕਈ ਬੁਲਟ ਮੋਟਰਸਾਈਕਲ ਜਿੱਤ ਚੁੱਕੇ ਹਨ। ਕਬੱਡੀ ਵਿੱਚ ਸੱਟਾਂ ਲੱਗਣਾ ਆਮ ਗੱਲ ਹੈ, ਪਰ ਬੁਲਟ ਇੱਥੇ ਵੀ ਸਬਰ ਤੋਂ ਕੰਮ ਲੈਂਦੇ ਨੇ। ਉਹ ਵੱਧ ਮੈਚ ਖੇਡਣ ਦੇ ਲਾਲਚ ਵਿੱਚ ਕਦੇ ਕੱਚੀ ਸੱਟ ਨਾਲ ਮੈਦਾਨ ਵਿੱਚ ਨਹੀਂ ਉਤਰਦੇ। ਜੇ ਡਾਕਟਰ 15 ਦਿਨ ਦੀ ਰੈਸਟ ਕਹੇ ਤਾਂ ਬੁਲਟ 20 ਦਿਨ ਆਰਾਮ ਕਰਕੇ ਪੂਰੀ ਤਰ੍ਹਾਂ ਫਿੱਟ ਹੋ ਕੇ ਵੀ ਵਾਪਸੀ ਕਰਦੇ ਨੇ। ਇਹੀ ਕਾਰਨ ਹੈ ਕਿ ਉਹ ਅੱਜ ਵੀ ਲੰਬੀ ਰੇਸ ਦੇ ਘੋੜੇ ਸਾਬਤ ਹੋ ਰਹੇ ਹਨ। ਅਸੀਂ ਦੇਖਦੇ ਹਾਂ ਕਿ ਬੁਲਟ ਵਿੱਚ ਦਮ ਵੀ ਬਹੁਤ ਹੈ। ਅਸੀਂ ਕੱਲ੍ਹ ਹੀ ਵੇਖਿਆ ਕਿ ਕਮਾਲਪੁਰੇ ਦੇ ਕੱਪ ਵਿੱਚ ਉਸ ਨੇ ਬੇਰ-ਬੇਰ ਕੇ ਰੇਡਾਂ ਪਾਈਆਂ। ਇਹ ਕੰਮ ਕੋਈ ਜਿਗਰੇ ਵਾਲਾ ਬੰਦਾ ਹੀ ਕਰ ਸਕਦਾ ਹੈ ਤੇ ਉੱਥੇ ਬੈਠੇ ਦਰਸ਼ਕਾਂ ਨੇ ਬੁੱਲਟ ਖੀਰਾਂਵਾਲੀ ਨੂੰ ਬਹੁਤ ਪਿਆਰ ਦਿੱਤਾ। ਭਾਵੇਂ ਬੁੱਲਟ ਉੱਥੇ ਬੈਸਟ ਨਹੀਂ ਬਣਿਆ, ਪਰ ਫਿਰ ਵੀ ਲੋਕਾਂ ਨੇ ਉਸ ਦਾ ਬਹੁਤ ਹੌਸਲਾ ਵਧਾਇਆ, ਕਿਉਂਕਿ ਬੇਰ-ਬੇਰ ਕੇ ਕੌਡੀਆਂ ਪਾਣੀਆਂ ਕੋਈ ਖਾਲਾ ਜੀ ਦਾ ਵਾੜਾ ਨਹੀਂ। ਇਹ ਕੰਮ ਕਰਨ ਵਾਸਤੇ ਵੀ ਜਿਗਰਾ ਚਾਹੀਦਾ ਹੈ। ਬੁੱਲਟ ਖੀਰਾਂਵਾਲੀ ਅੱਜ ਦੇ ਨੌਜਵਾਨਾਂ ਲਈ ਇੱਕ ਮਿਸਾਲ ਹੈ ਕਿ ਕਿਵੇਂ ਮਿਹਨਤ ਤੇ ਅਨੁਸ਼ਾਸਨ ਨਾਲ ਅਸਮਾਨ ਦੀਆਂ ਬੁਲੰਦੀਆਂ ਨੂੰ ਛੂਹਿਆ ਜਾ ਸਕਦਾ ਹੈ। ਤੁਹਾਨੂੰ ਬੁੱਲਟ ਦੀ ਖੇਡ ਕਿੱਦਾਂ ਦੀ ਲੱਗਦੀ ਹੈ, ਕਮੈਂਟਾਂ ਵਿੱਚ ਜ਼ਰੂਰ ਦੱਸਿਓ। ਤੇ ਹੁਣ ਗੱਲ ਕਰਦੇ ਹਾਂ ਬੁੱਲਟ ਖੀਰਾਂਵਾਲੀ ਦੀ ਭੈਣ ਦੀ, ਜੋ ਕਿ ਬੁੱਲਟ ਉਹਨਾਂ ਨੂੰ ਆਪਣਾ ਲੱਕੀ ਚਾਰਮ ਮੰਨਦੇ ਹਨ। ਅਸੀਂ ਵੇਖਦੇ ਹਾਂ ਸੋਸ਼ਲ ਮੀਡੀਆ ਤੇ ਬਹੁਤ ਹੀ ਵੀਡੀਓ ਵਾਇਰਲ ਹੁੰਦੀਆਂ ਨੇ, ਜਿਸ ਵਿੱਚ ਉਹਨਾਂ ਦੀ ਭੈਣ ਬੁੱਲਟ ਖੀਰਾਂਵਾਲੀ ਨੂੰ ਬਹੁਤ ਪਿਆਰ ਕਰਦੀ ਹੈ ਤੇ ਖੀਰਾਂਵਾਲੀ ਵੀ ਉਹਨਾਂ ਦਾ ਬਹੁਤ ਖਿਆਲ ਰੱਖਦੇ ਹਨ। ਦੋਵੇਂ ਭੈਣ ਭਰਾ ਦੀ ਨੋਕ-ਝੋਕ ਨੂੰ ਲੋਕ ਬਹੁਤ ਪਿਆਰ ਕਰਦੇ ਹਨ। ਕਈ ਲੋਕ ਤਾਂ ਉਹਨਾਂ ਦੀ ਭੈਣ ਦੀ ਬਦੌਲਤ ਹੀ ਬੁੱਲਟ ਖੀਰਾਂਵਾਲੀ ਨੂੰ ਪਿਆਰ ਕਰਦੇ ਨੇ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਪੰਜਾਬੀ ਖੇਡਾਂ ਤੇ ਖਿਡਾਰੀਆਂ ਬਾਰੇ ਅਜਿਹੀਆਂ ਹੋਰ ਵੀਡੀਓਜ਼ ਲਈ ਸਾਡੇ ਚੈਨਲ Raula Junction ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਉਦੋਂ ਤੱਕ ਰੱਬ ਰਾਖਾ, ਪਿਆਰ ਭਰੀ ਸਤਿ ਸ੍ਰੀ ਅਕਾਲ ਦੋਸਤੋ।